ਇੱਕ ਵਾਰ ਜੀ ਖਾਲਸਾ। ਅੱਜ ਤੁਸੀਂ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਆਏ ਜੋ ਬਹੁਤ ਹੀ ਭਿਆਨਕ ਮੰਜ਼ਰ ਨਜ਼ਰ ਆ ਰਿਹਾ।
ਅੱਜ ਜਿੱਥੇ ਅਜਨਾਲਾ ਤੇ ਨਾਲ ਹੀ ਚਮਿਆਰੀ ਪਿੰਡ, ਇੱਧਰ ਕਈ ਪਿੰਡਾਂ ਦੇ ਵਿੱਚ ਗਏ ਆ ਤੇ ਵੇਖ ਕੇ ਜਿੱਥੇ ਪਿਛਲੇ ਕਈ ਦਿਨਾਂ ਤੋਂ ਜਿਹੜਾ ਹੜ੍ਹ ਦੇ ਨਾਲ ਬਹੁਤ ਹੀ ਇਹ ਇਲਾਕਾ ਪ੍ਰਭਾਵਿਤ ਹੋਇਆ ਹੋਇਆ ਤੇ ਬਹੁਤ ਨੁਕਸਾਨ ਹੋਇਆ, ਭਾਰੀ ਨੁਕਸਾਨ ਹੋਇਆ, ਜਿੱਥੇ ਫਸਲਾਂ ਦਾ, ਉੱਥੇ ਖਾਸ ਕਰਕੇ ਜਿੱਥੇ ਪਸ਼ੂ ਤੇ ਜਿੱਥੇ ਬੰਦਿਆਂ ਦਾ ਵੀ ਬਹੁਤ ਨੁਕਸਾਨ ਹੋਇਆ ਤੇ ਉੱਥੇ ਜਿਹੜੇ ਆ ਮਕਾਨ ਵੀ ਜਿਹੜੇ ਬਹੁਤ ਜ਼ਿਆਦਾ ਉਹਨਾਂ ਨੂੰ ਵੀ ਨੁਕਸਾਨ ਪੁੱਜਾ, ਕਈ ਆਪਣੇ ਡਿੱਗ ਵੀ ਪਏ ਨੇ ਮਕਾਨ। ਤੇ ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਪੰਜਾਬ ਵਾਸੀ ਪਹਿਲਾਂ ਵੀ ਬਹੁਤ ਜ਼ਿਆਦਾ ਜਿੱਥੇ ਜਿਨ੍ਹਾਂ ਨੇ ਮਾੜੇ ਸਮੇਂ ਵੇਖੇ, ਜੇ ਮੁਗਲਾਂ ਵੇਲੇ ਆਪਾਂ ਦੇਖਦੇ ਹਾਂ, ਅੰਗਰੇਜ਼ਾਂ ਵੇਲੇ ਦੇਖਦੇ ਹਾਂ, ਤੇ ਅੱਜ ਜਿਹੜਾ ਹੜ੍ਹ ਦੀ ਆਪਣੇ ਬਹੁਤ ਹੀ ਜਿਹੜੀ ਮਾਰ ਝੇਲਣੀ ਪੈ ਰਹੀ ਹੈ। ਤੇ ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਜਿੱਥੇ ਸਰਕਾਰਾਂ ਆਪਣਾ ਕੰਮ ਕਰ ਰਹੀਆਂ ਨੇ ਤੇ ਉੱਥੇ ਸੰਤ ਮਹਾਂਪੁਰਖ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿੱਥੇ ਰਾਹਤ ਸਮੱਗਰੀ ਲੈ ਕੇ ਪੁੱਜੇ ਆ ਤੇ ਉੱਥੇ ਹੀ ਆਪਣੇ ਪਸ਼ੂਆਂ ਵਾਸਤੇ ਜਿਹੜਾ ਤੂੜੀ ਤੇ ਜਿਹੜੀ ਫੀਡ ਵੀ ਲੈ ਕੇ ਇੱਥੇ ਆਏ ਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਹੈ ਗੁਰੂ ਸਾਹਿਬ ਦੇ, ਜਿੱਥੇ ਸਾਡੇ ਸਿੰਘ ਸਾਹਿਬ ਵੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੀ ਨਾਲ ਆਏ ਨੇ, ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਖ, ਬਾਬਾ ਇੰਦਰਵੀਰ ਸਿੰਘ ਜੀ, ਸਾਰੇ ਆਪਾਂ ਇਕੱਠੇ ਆਪਣੇ ਰਾਸ਼ਨ ਜਿਹੜਾ ਲੈ ਕੇ ਆਏ ਆ ਤੇ ਉਹਦੇ ਵਿੱਚ ਦਵਾਈਆਂ ਵੀ ਤੇ ਹੋਰ ਵੀ ਜਿਹੜਾ ਜਗ੍ਹਾ ਜਗ੍ਹਾ ਜਿੱਥੇ ਵੀ ਪੰਜਾਬ ਦਾ ਤਕਰੀਬਨ ਅੱਧ ਤੋਂ ਜ਼ਿਆਦਾ ਪੰਜਾਬ ਇਸ ਵੇਲੇ ਜਿਹੜਾ ਹੜ੍ਹ ਦੀ ਮਾਰ ਹੇਠ ਆਇਆ ਹੋਇਆ। ਗੁਰੂ ਸਾਹਿਬ ਕਿਰਪਾ ਕਰਨ, ਸਭੇ ਜੀ ਸਮਾਲ ਆਪਣੀ ਮਿਹਰ ਕਰ। ਗੁਰੂ ਸਾਹਿਬ ਕਿਰਪਾ ਕਰਨ, ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ, ਹਾਥ ਦੇ ਰੱਖਿਆ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਗੁਰੂ ਸਾਹਿਬ ਹਮੇਸ਼ਾ ਆਪਾਂ ਦੇਖ ਰਹੇ ਹਾਂ ਵਿਚਾਰੇ ਡੰਗਰ ਪਸ਼ੂ ਇੱਥੇ ਬੱਝੇ ਹੋਏ ਨੇ, ਪਰ ਅੱਗੇ ਜਾ ਕੇ ਵੀ ਆਏ ਜਿੱਥੇ ਬਹੁਤ ਜ਼ਿਆਦਾ ਅਜੇ ਵੀ ਦਸ ਦਸ ਫੁੱਟ ਜਿਹੜਾ ਪਾਣੀ ਹੈ ਤੇ ਸੜਕਾਂ ਦੇ ਉੱਤੋਂ ਦੀ ਵੀ ਪਾਣੀ ਚੱਲ ਰਿਹਾ।
ਪਾਣੀ।
ਜਿੱਥੇ ਇਸ ਇਲਾਕੇ ਦੇ ਜਿਹੜੇ ਆਪਣੇ ਦੇਖ ਰਹੇ ਆ, ਜਿਹੜੇ ਭਾਵੇਂ ਸਿਆਸੀ ਬੰਦੇ ਨੇ, ਧਾਰਮਿਕ ਬੰਦੇ ਨੇ, ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਨੇ। ਬਾਬਾ ਟਿੱਕਾ ਜੀ ਖੜੇ ਨੇ ਜਿਹੜੇ ਅੰਮ੍ਰਿਤਸਰ ਸਾਹਿਬ ਤੋਂ ਆਏ ਹੋਏ ਨੇ, ਇਸੇ ਤਰ੍ਹਾਂ ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਨੇ। ਉੱਥੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਵੱਲੋਂ ਵੀ ਆਪਣਾ ਆਪਣਾ ਯੋਗਦਾਨ ਪਾਇਆ ਜਾ ਰਿਹਾ। ਮੈਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ, ਮਹਾਰਾਜ ਬਹੁਤ ਹੀ ਛੇਤੀ ਕਿਰਪਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਣ ਵਾਲੀ ਜਿਹੜੀ ਇਹ ਕੌਮ ਹੈ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਿੱਖ ਕੌਮ ਜਿਹੜੀ ਹੈ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ ਤੇ ਗੁਰੂ ਸਾਹਿਬ ਅੱਗੇ ਵੀ ਚੜ੍ਹਦੀ ਕਲਾ ਬਖਸ਼ਣ।
ਸਿੰਘ ਸਾਹਿਬ ਜੀ, ਜਿਵੇਂ ਦੇਖ ਤੁਸੀਂ ਵੀ ਗੱਲ ਕਰ ਰਹੇ ਸੀ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਭਾਵੇਂ ਕੋਈ ਵੀ ਜਥੇਬੰਦੀ ਸਾਰੀਆਂ ਆ ਰਹੀਆਂ, ਹਾਲਾਂ ਦੇ ਹਾਲਾਤ ਬਾਹਰ ਵੀ ਛੇਤੀ ਕਿਤੇ ਸਹੀ ਨਹੀਂ ਹੋਣੇ, ਕਿ ਮੁੜ ਵਸੇਬੇ ਲਈ ਵੀ ਸੰਗਤਾਂ ਨੂੰ ਅੱਗੇ ਇਦਾਂ ਜਾਰੀ ਰਹਿਣਾ ਚਾਹੀਦਾ, ਸਰਕਾਰਾਂ ਨੂੰ ਵੀ ਬਾਂਹ ਫੜਨੀ ਚਾਹੀਦੀ ਹੈ।
ਜੀ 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 ਜਿੱਥੇ ਤੇ ਧਾਰਮਿਕ ਜਥੇਬੰਦੀਆਂ ਦੀ ਗੱਲ ਹੈ, ਉਹ ਤੇ ਆਪਾਂ ਹਰ ਜਿੱਥੇ ਹੋਰ ਵੀ ਸਾਡੇ ਸਤਿਕਾਰਯੋਗ ਜਿੰਨੇ ਵੀ ਆਪਣੇ ਗੁਰਸਿੱਖ ਸੰਗਤਾਂ ਨੇ ਜਾਂ ਭਾਵੇਂ ਆਪਾਂ ਗਾਇਕ ਦੇਖ ਰਹੇ ਹਾਂ, ਆਪਣਾ ਆਪਣਾ ਯੋਗਦਾਨ ਪਾ ਰਹੀਆਂ ਨੇ। ਇਹ ਜਿਹੜੇ ਸਰਕਾਰਾਂ ਦੇ ਕੰਮ ਹੈ, ਉਹ ਸਰਕਾਰਾਂ ਨੂੰ ਵੀ ਬਹੁਤ ਜਿਹੜਾ ਜਲਦੀ ਇਹ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਤੇ ਉਹਨਾਂ ਨੂੰ ਬਹੁਤ ਹੀ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਇਸ ਇਲਾਕੇ ਦੇ ਵਿੱਚ। ਆਪਾਂ ਪਠਾਨਕੋਟ ਤੋਂ ਲੈ ਕੇ ਤੇ ਕਿੱਥੇ ਫਾਜ਼ਿਲਕਾ, ਫਿਰੋਜ਼ਪੁਰ, ਉਧਰ ਰੋਪੜ ਤੇ ਆਪਣੇ ਪਰੇ ਪਟਿਆਲੇ ਦਾ ਏਰੀਆ ਜਿਹੜਾ ਤੇ ਉਹ ਅੱਗੇ ਮਾਨਸਾ ਜਿਹੜਾ, ਇਹ ਜਿਹੜਾ ਘੱਗਰ ਦੀ ਵੀ ਉੱਧਰ ਮਾਰ ਪੈ ਰਹੀ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਇਆ। ਤੇ ਹੁਣ ਵੀ ਤੁਸੀਂ ਦੇਖ ਰਹੇ ਹੋ ਬਾਰਿਸ਼ ਅਜੇ ਵੀ ਬਹੁਤ ਜ਼ਿਆਦਾ ਹੈ। ਤੇ ਇਹ ਸਰਕਾਰਾਂ ਨੂੰ ਵੀ ਚਾਹੀਦਾ ਚਾਹੀਦਾ ਪੰਜਾਬ ਸਰਕਾਰ, ਇੱਥੇ ਹੁਣ ਪਤਾ ਲੱਗਿਆ ਗਵਰਨਰ ਸਾਹਿਬ ਆ ਰਹੇ ਨੇ, ਸੈਂਟਰ ਸਰਕਾਰ ਨੂੰ ਵੀ ਚਾਹੀਦਾ ਹੋਰ ਪਾਸੇ ਧਿਆਨ ਦੇ ਰਿਹਾ, ਇੱਧਰ ਵੀ ਧਿਆਨ ਦੇਣ, ਜਿਹੜਾ ਪੰਜਾਬ ਨੂੰ ਵੀ ਕੋਈ ਵੱਡਾ ਸਾਰਾ ਪੈਕੇਜ ਦੇਣ, ਜਿਹਦੇ ਨਾਲ ਜਿਹੜਾ ਜਦੋਂ ਪਾਣੀ ਦੀ ਲੋੜ ਹੁੰਦੀ ਹੈ ਉਦੋਂ ਤਾਂ ਪੰਜਾਬ ਤੋਂ ਹੁਣ ਆਪਣੇ ਲੈ ਜਾਣ ਚੁੱਕ ਕੇ, ਹਨਾ।
ਇਹਨਾਂ ਤੇ ਬਿਲਕੁਲ ਬਿਲਕੁਲ
ਜਦੋਂ ਜੇ ਪੰਜਾਬ ਪਾਣੀ ਦੀ ਮਾਰ ਨਾਲ ਜੂਝ ਰਿਹਾ, ਹਨਾ, ਕਿੰਨਾ ਨੁਕਸਾਨ, ਹੁਣ ਕੋਈ ਬਾਂਹ ਨਹੀਂ ਫੜ ਰਿਹਾ।
ਕੋਈ ਬਾਂਹ ਨਹੀਂ ਫੜ ਰਿਹਾ।
ਤੇ ਜਦੋਂ ਜ਼ਰੂਰਤ ਪੰਜਾਬ ਨੂੰ ਹੁੰਦੀ ਹੈ ਉਦੋਂ ਹਰੇਕ ਹੀ ਕਹਿੰਦਾ ਮੈਨੂੰ ਪਾਣੀ ਦੇ ਦਿਓ, ਮੈਨੂੰ।
ਦੇਖੋ ਕਿੰਨੀ ਲੜਾਈ ਵੀ ਹੋਈ ਆ ਪਿੱਛੇ।
ਹੈਂ, ਕਿੰਨੀ ਲੜਾਈ ਹੁੰਦੀ ਹੈ ਆਪਾਂ ਦੇਖਦੇ, ਇਹ ਸਿਆਸੀ ਬੰਦਿਆਂ ਦੀ ਗੱਲਬਾਤ ਹੈ, ਪਰ ਜਿੱਥੇ ਆਪਣੇ ਧਾਰਮਿਕ ਜੋ ਅਸੀਂ ਕਰ ਸਕਦੇ ਹਾਂ, ਪਰ ਸਾਰਿਆਂ ਨੂੰ ਚਾਹੀਦਾ ਖਾਵੈ ਖਰਚਾ ਰਲ ਮਿਲ ਭਾਈ ਤੋਟ ਨਾ ਆਵੇ ਵਾਧੋ ਜਾਈ।
ਬਿਲਕੁਲ,
ਸਾਰਿਆਂ ਨੂੰ ਆਪਾਂ ਨੂੰ ਇੱਕ ਦੂਜੇ ਦੀ ਜਿਹੜੀ ਹੈ ਬਾਂਹ ਫੜਨੀ ਚਾਹੀਦੀ ਹੈ ਤੇ ਸਾਰੇ ਆਪਾਂ ਇੱਕ ਦੂਜੇ ਦੀ ਮਦਦ ਕਰੀਏ ਤਾਂ ਹੀ ਜਿਹੜਾ ਇਸ ਜਿਹੜੀ ਹੈ ਆਪਦਾ ਤੋਂ ਬਚਿਆ ਜਾਊਗਾ।
ਧੰਨਵਾਦ ਜੀ। ਸੋ ਇਹ ਸਨ ਬਾਬਾ ਬਲਬੀਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।